ਸੋ ਕੈਨੇਡਾ ਤੋਂ ਆਈ ਇੱਕ ਦੁਖਦਾਈ ਖਬਰ ਨੇ ਪੰਜਾਬ ਭਰ ਦੇ ਵਿੱਚ ਸੋਗ ਦੀ ਲਹਿਰ ਦੌੜਾ ਦਿੱਤੀ ਹੈ। ਤਾਂ ਪੰਜਾਬ ਦੇ ਖੰਨਾ ਨਜ਼ਦੀਕ ਪਿੰਡ ਰਾਜਗੜ੍ਹ ਦੇ ਰਹਿਣ ਵਾਲੇ ਤੇ ਕੈਨੇਡਾ ਦੇ ਪ੍ਰਸਿੱਧ ਉਦਯੋਗਪਤੀ ਦਰਸ਼ਨ ਸਿੰਘ ਸਾਹਸੀ ਦੀ ਕੈਨੇਡਾ ਦੇ ਵਿੱਚ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਹੈ। ਸੋ ਦੱਸ ਦਈਏ ਕਿ ਦਰਸ਼ਨ ਸਿੰਘ ਸਾਹਸੀ, ਜੋ ਕਿ ਕੈਨਮ ਇੰਟਰਨੈਸ਼ਨਲ ਦੇ ਪ੍ਰਧਾਨ ਵੀ ਸਨ ਤੇ ਇੱਕ ਵਿਸ਼ਵ ਪੱਧਰੀ ਟੈਕਸਟਾਈਲ ਰਿਸਾਈਕਲਿੰਗ ਕੰਪਨੀ ਦੇ ਵੀ ਮਾਲਕ ਸਨ, ਉਸ ਨੂੰ ਅਣਪਛਾਤੇ ਹਮਲਾਵਰਾਂ ਨੇ ਉਸ ਸਮੇਂ ਨਿਸ਼ਾਨਾ ਬਣਾ ਲਿਆ ਜਦੋਂ ਉਹ ਆਪਣੀ ਕਾਰ ਦੇ ਵਿੱਚ ਬੈਠੇ ਸਨ। ਸੋ ਪੁਲਿਸ ਦੇ ਅਨੁਸਾਰ ਹਮਲਾ ਸਵੇਰੇ ਲਗਭਗ 9:30 ਵਜੇ ਹੋਇਆ। ਸੋ ਪਿੰਡ ਰਾਜਗੜ੍ਹ ਦੇ ਵਿੱਚ ਮਾਤਮ ਦਾ ਮਾਹੌਲ ਬਣ ਗਿਆ। ਪਰਿਵਾਰ ਨੇ ਕਿਹਾ ਕਿ ਦਰਸ਼ਨ ਸਿੰਘ ਵੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ ਤੇ ਨਾ ਹੀ ਕੋਈ ਧਮਕੀ ਮਿਲੀ ਸੀ। ਤੇ ਉੱਥੇ ਸਾਹਸੀ ਨੇ ਆਪਣੀ ਜ਼ਿੰਦਗੀ ਗਰੀਬਾਂ ਅਤੇ ਲੋੜਵੰਦ ਦੀ ਸਹਾਇਤਾ ਦੇ ਲਈ ਸਮਰਪਿਤ ਕੀਤੀ ਹੈ। ਪਿੰਡ ਦੇ ਵਿਕਾਸ, ਧੀਆਂ ਦੇ ਵਿਆਹ ਤੇ ਨੌਜਵਾਨਾਂ ਦੀ ਵਿਦੇਸ਼ ਯਾਤਰਾ ਦੇ ਵਿੱਚ ਮਦਦ ਕਰਨ ਦੇ ਲਈ ਜਾਣੇ ਜਾਂਦੇ ਸਨ।
ਕੀ ਨਾਮ ਹੈ ਜੀ?
ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਮੇਰਾ ਰਾਜਗੜ੍ਹ, ਪੰਚਾਇਤ ਮੈਂਬਰ ਵੀ ਹਾਂ ਜੀ।
ਕੀ ਘਟਨਾ ਹੋਈ ਹੈ ਪਿੰਡ ਦੇ ਵਿੱਚ?
ਇਹ ਘਟਨਾ ਹੋਈ ਹੈ ਜੀ, ਅੱਜ ਸਵੇਰੇ ਜਦੋਂ ਅਸੀਂ ਸਾਰਿਆਂ ਨੇ ਫੋਨ ਦੇਖਿਆ, ਫੋਨ ਦੇ ਵਿੱਚ ਖਬਰ ਦੇਖੀ ਤੇ ਦਰਸ਼ਨ ਸਿੰਘ ਮਾਨਾ ਅੰਕਲ ਜੀ ਸਾਡੇ ਪਿੰਡ ਦੇ ਬਹੁਤ ਬਿਜ਼ਨਸਮੈਨ ਬੰਦੇ, 92 'ਚ ਇਹ ਬਾਹਰ ਕੈਨੇਡਾ ਵਿੱਚ ਗਏ ਸੀ। ਇਹਨਾਂ ਦੇ ਤਕੜਾ ਕਾਰੋਬਾਰ ਸੀ ਉੱਥੇ ਆ, ਬਹੁਤ ਮਿਹਨਤ ਕੀਤੀ ਕੱਪੜੇ ਦਾ ਕੰਮ ਤੇ ਸਾਡੇ ਪਿੰਡ ਦੇ ਨੌਜਵਾਨਾਂ ਨੂੰ ਬਹੁਤ ਰੁਜ਼ਗਾਰ ਦਿੱਤਾ ਤੇ ਵਧੀਆ ਰੁਜ਼ਗਾਰ ਦਿੱਤਾ। ਬਹੁਤ ਕੰਮ ਕਰਦੇ ਸੀ ਪਿੰਡ ਦੇ ਮੁੰਡੇ ਪੜ੍ਹੇ ਲਿਖੇ। ਤੇ ਸਰ ਉੱਥੇ ਸਵੇਰੇ ਪਤਾ ਨਹੀਂ ਕੀ ਕਾਰਨ ਹੋਇਆ, ਉਹਨਾਂ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਆ। ਸਾਡਾ ਸਾਰਾ ਪਿੰਡ, ਪੰਚਾਇਤ ਸਾਰੀ ਸੋਗ ਦੀ ਲਹਿਰ 'ਚ ਆ। ਸਾਰੇ ਦੇਖ ਰਹੇ ਆ ਵੀ ਕੀ ਰਿਪੋਰਟ ਆਉਂਦੀ ਆ ਉੱਧਰੋਂ।
ਕੋਈ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਹੋਇਆ ਕੈਨੇਡਾ?
ਨਹੀਂ ਜੀ, ਪਰਿਵਾਰਕ ਮੈਂਬਰਾਂ ਨਾਲ ਕੋਈ ਸੰਪਰਕ ਨਹੀਂ ਹੋਇਆ ਜੀ।
ਤੁਹਾਡੀ ਕਦੀ ਜਦੋਂ ਇੱਥੇ ਇੰਡੀਆ, ਭਾਰਤ ਚ ਕਦੋਂ ਕੁ ਆਏ ਸੀਗੇ ਲਾਸਟ?
ਇਹ ਲਾਸਟ
ਪਿਛਲੇ ਸਾਲ ਗਰਮੀਆਂ ਦੇ ਵਿੱਚ ਆ ਕੇ ਗਏ।
ਆਹੀ ਹੁਣੇ 2-3 ਮਹੀਨੇ ਪਹਿਲਾਂ ਆ ਕੇ ਗਏ ਨੇ ਜੀ, ਤੇ ਉਦੋਂ ਉਹਨਾਂ ਨੂੰ ਕੋਈ ਪ੍ਰੋਬਲਮ ਸੀ ਇੱਥੇ ਦੁਬਾਰਾ।
ਤੁਹਾਡੀ ਕਦੇ ਫੋਨ ਤੇ ਗੱਲ ਹੋਈ ਉਹਨਾਂ ਨਾਲ?
ਹਾਂਜੀ, ਫੋਨ ਤੇ ਕਈ ਵਾਰ ਗੱਲ ਹੋਈ ਆ। ਪਿੰਡ ਦੇ ਵਾਸਤੇ ਜੀ, ਅਸੀਂ ਜਦੋਂ ਪਿੰਡ ਦਾ ਕੋਈ ਮੁੱਦਾ ਹੁੰਦਾ ਸੀ, ਪਿੰਡ ਦੇ ਕੰਮ ਵਾਸਤੇ ਅਸੀਂ ਉਹਨਾਂ ਨੂੰ ਕਾਲ ਕਰਦੇ ਸੀ, ਤਾਂ ਉਹ ਪਹਿਲ ਦੇ ਆਧਾਰ ਤੇ ਪਿੰਡ ਦੀ ਮਦਦ ਲਈ ਹਰ ਵਾਰ ਤਿਆਰ ਰਹਿੰਦੇ ਸੀ। ਪਿੰਡ ਦੇ ਵਾਸਤੇ ਹੀ ਸਾਡੀ ਬਹੁਤ ਵਾਰੀ ਗੱਲ ਹੋਈ ਹੈ ਜੀ ਉਹਨਾਂ
ਇੱਥੇ ਪਰਿਵਾਰ 'ਚ ਕੋਈ ਕੌਣ ਕੌਣ ਰਹਿੰਦਾ ਹੈਗਾ?
ਉਹਨਾਂ ਦੇ ਜੀ ਬ੍ਰਦਰਸ ਰਹਿੰਦੇ ਨੇ, ਚਾਚੇ ਤਾਇਆਂ ਦੇ ਮੁੰਡੇ ਹੋਰ ਰਹਿੰਦੇ ਨੇ ਇੱਥੇ ਜੀ।
ਹਾਂਜੀ, ਕੀ ਨਾਮ ਹੈ ਬਾਈ ਜੀ?
ਪਰਮਿੰਦਰ ਸਿੰਘ ਡੱਕ ਕਹਿੰਦੇ ਨੇ ਜੀ।
ਅੱਛਾ ਜੀ, ਕੀ ਘਟਨਾ ਹੋਈ ਹੈ ਜਿਹੜੀ ਦਰਸ਼ਨ ਸਿੰਘ ਨਾਲ ਵਾਪਰੀ ਹੈ ਕੀ?
ਤੇ ਅੱਜ ਸਾਨੂੰ ਸਵੇਰੇ ਜੀ ਤੇ ਮੋਬਾਈਲਾਂ ਤੇ ਮੈਸੇਜ ਮੂਸੇਜ ਆਏ ਹੋਏ ਸੀ, ਫੋਟੋਆਂ ਪਾਈਆਂ ਸੀ ਜੀ, ਉਹਨਾਂ ਤੋਂ ਪਤਾ ਲੱਗਿਆ ਵੀ ਤੇ ਉਹ ਕੰਮ ਤੇ ਜਾ ਰਹੇ ਸੀ। ਉੱਥੇ 9:30 ਦਾ ਟਾਈਮ ਸੀਗਾ ਜੀ, ਤੇ ਉਹ ਗੱਡੀ ਦੇ ਵਿੱਚ ਬੈਠੇ ਸੀ ਤੇ ਉਹਨਾਂ ਦੇ ਗੋਲੀਆਂ ਮਾਰ ਕੇ ਜੀ ਉਹਨਾਂ ਦਾ
ਜਿਵੇਂ ਤੁਸੀਂ ਉਹਨਾਂ ਨਾਲ ਕੰਮ ਕਰਦੇ ਹੋ ਉਹਨਾਂ ਦੀ ਕੰਪਨੀ ਦੇ ਵਿੱਚ ਜਾਂ ਕਿਤੇ ਵੀ, ਤੁਹਾਡੀ ਉਹਨਾਂ ਨਾਲ ਕਿੱਦਾਂ ਦੇ ਵਿਚਾਰ ਸੀਗੇ ਉਹਨਾਂ ਦੇ?
ਉਹਨਾਂ ਦੇ ਵਿਚਾਰ ਬਹੁਤ ਵਧੀਆ ਸੀ ਜੀ ਅਤੇ ਸਾਨੂੰ ਉਹ ਜ਼ੀਰੋ ਤੋਂ ਜਾਣੀ ਕਿ ਬਹੁਤ ਵਧੀਆ ਪੁਜ਼ੀਸ਼ਨ 'ਤੇ ਲੈ ਕੇ ਜਾਣੇ ਵਾਲੇ ਇਨਸਾਨ ਸੀ ਜੀ। ਅਤੇ ਬਾਕੀ ਉਹਨਾਂ ਨੇ ਸਾਡੇ ਪਿੰਡ ਦੇ ਲਈ ਤਾਂ ਮਸੀਹਾ ਸੀ ਜੀ। ਉਹਨਾਂ ਨੇ ਬਹੁਤ ਬੱਚਿਆਂ ਨੂੰ ਪੜ੍ਹਾਈ ਲਈ ਪੈਸਾ ਭੇਜ ਰਹੇ ਨੇ ਜੇ ਕਿਸੇ ਗਰੀਬ ਕੁੜੀ ਦਾ ਵਿਆਹ ਜੀ, ਉਹਨਾਂ ਦੀ ਮਦਦ ਕਰਦੇ ਨੇ ਜੀ। ਉਹਨਾਂ ਵਰਗੇ ਬਣਨਾ ਮੁਸ਼ਕਿਲ ਆ ਜੀ। ਜਿਹੜਾ ਉਹਨਾਂ ਦਾ ਘਾਟਾ ਸਾਨੂੰ ਪੈ ਗਿਆ ਜੀ, ਉਹ ਕੋਈ ਪੂਰਾ ਨਹੀਂ ਕਰ ਸਕਦਾ ਜੀ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ ਇਸ ਸੰਬੰਧੀ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਪੰਜਾਬ ਸਰਕਾਰ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਜੀ ਵੀ ਸਰ ਜੇ ਜਿਨ੍ਹਾਂ ਨੇ ਉਹਨਾਂ ਲਈ ਇਹ ਕੰਮ ਕੀਤਾ ਜੀ, ਉਹਨਾਂ ਨੂੰ ਬਹੁਤ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ।
ਪਹਿਲਾਂ ਦਿਨ ਤੋਂ ਬਹੁਤ ਘਰ ਨਾਲ ਪਿਆਰ ਸੀਗਾ, ਮੇਰੇ ਤਾਂ ਭਰਾਵਾਂ ਵਰਗੇ ਸੀਗੇ। ਮੇਰੇ ਤੋਂ ਹੈ ਪਰ ਵੱਡੇ ਸੀਗੇ, ਅੱਗੇ ਤਾਂ ਮੈਨੂੰ ਭੈਣ ਕਹਿ ਕੇ ਬੁਲਾਉਂਦੇ, ਹੁਣ ਮੈਨੂੰ ਚਰਨਜੀਤ ਕਹਿਣ ਲੱਗ ਗਏ ਸੀਗੇ। ਤੇ ਮੈਂ ਇੱਥੇ ਇਹਨਾਂ ਦੇ ਘਰ ਦੇ ਵਿੱਚ ਆਪਣਾ ਬੈਠ ਕੇ ਟਾਈਮ ਪੂਰਾ ਕਰਦੀ ਸੀ। ਮੈਂ ਤਾਂ ਇੱਥੇ 3-4 ਮਹੀਨੇ ਦੀ ਇਸ ਘਰ 'ਚ ਰਹਿੰਦੀ, ਮੇਰੇ ਨਾਲ ਜਾਂਦੇ ਉਹਨਾਂ ਘਰ ਦਾ ਬਹੁਤ ਪਿਆਰ ਸੀ। ਇਹ ਇੰਨੇ ਇਨਸਾਨ ਚੰਗੇ ਸੀਗੇ, ਜੇ ਕਿਸੇ ਦਾ ਦੁੱਖ ਸੁੱਖ ਦੇ ਵੀ ਕੋਈ ਟਾਈਮ ਹੋਣਾ ਨਾ ਹੋਣਾ, ਫਿਰ ਵੀ ਟਾਈਮ ਕੱਢ ਕੇ ਅਗਲਾ ਦੁੱਖ ਸੁੱਖ ਸੁਣਦੇ ਸੀ, ਹਰੇਕ ਦਾ ਦੁੱਖ ਸੁੱਖ ਸੁਣਦੇ।
ਕਦੇ ਦਰਸ਼ਨ ਸਿੰਘ ਜੀ ਨਾਲ ਫੋਨ 'ਤੇ ਗੱਲਬਾਤ ਹੋਈ ਤੁਹਾਡੀ?
ਮੇਰੀ ਗੱਲਬਾਤ ਪਹਿਲਾਂ ਹੋਈ ਹੈ ਜੀ, ਹੁਣ ਨਹੀਂ ਹੋਈ ਹੈਗੀ। ਪਹਿਲਾਂ ਹੋਈ ਹੈ, ਹੁਣ ਨਹੀਂ। ਇੱਥੇ ਪਿੰਡ ਆਇਆਂ ਨਾਲ ਹੋਈ ਆ ਗੱਲ। ਪਿੰਡ ਆ ਕੇ ਸਾਡੇ ਘਰੇ ਵੀ ਆਏ ਨੇ ਬਹੁਤ ਜਾਣ ਦੀ।
ਜਿਵੇਂ
ਘਟਨਾ ਦਾ ਮੈਨੂੰ ਅੱਜ ਸਵੇਰੇ ਪਤਾ ਲੱਗਿਆ, ਮੈਨੂੰ ਮੇਰੇ ਭਾਣਜੇ ਸੰਦੀਪ ਨੇ ਦੱਸਿਆ ਵੀ ਆਂਟੀ ਇੱਕਣ ਕਰਕੇ ਵੀ ਤੁਸੀਂ ਚਾਹ ਪਾਣੀ ਪੀ ਲਓ। ਮੈਂ ਕਿਹਾ ਨਹੀਂ, ਮੈਂ ਪੀਤਾ ਨਹੀਂ। ਵੀ ਆਂਟੀ ਬਹੁਤ ਬੈਡ ਗੱਲ ਹੋ ਗਈ, ਬਹੁਤ ਦੁੱਖਦਾਈ ਗੱਲ ਹੋ ਗਈ। ਮੈਂ ਕਿਹਾ ਤੂੰ ਮੈਨੂੰ ਦੱਸ। ਕਹਿੰਦਾ ਤੁਸੀਂ ਨਹੀਂ ਆਂਟੀ, ਮੈਂ ਉਹਦੇ ਮਗਰ ਪੈ ਗਈ ਤੇ ਉਹਨੇ ਮੈਨੂੰ ਦੱਸਿਆ। ਜਦੋਂ ਵੀਰੇ ਬਾਰੇ ਦੱਸਿਆ, ਮੈਨੂੰ ਬਹੁਤ ਜਾਣੀ ਦੁੱਖ ਹੋਇਆ, ਮੈਂ ਰੋਣ ਲੱਗ ਗਈ। ਮੇਰੀ ਸਾਰੀ ਰੋਂਦੀ ਦਾ ਮੇਰਾ ਸਾਰਾ ਦਿਨ ਲੱਗਿਆ।
ਹੁਣ ਕਿਸੇ ਪਰਿਵਾਰਕ ਮੈਂਬਰ ਨਾਲ ਗੱਲਬਾਤ ਹੋਈ ਤੁਹਾਡੀ ਕੈਨੇਡਾ ਦੇ ਵਿੱਚ?
ਨਹੀਂ, ਹੁਣ ਮੇਰੀ ਕੋਈ ਨਾਲ ਨਹੀਂ, ਮੇਰੇ ਕੋਲ ਨੰਬਰ ਹੀ ਨਹੀਂ ਹੈਗਾ ਕਿਸੇ ਦਾ ਜੀ। ਹੈਗਾ ਨੰਬਰ, ਮੇਰੇ ਕੋਲ ਛੋਟਾ ਫੋਨ ਆ, ਮੇਰੇ ਕਿਸੇ ਨਾਲ ਗੱਲ ਨਹੀਂ ਹੋਈ। ਅਸੀਂ ਕਰਾਂਗੇ ਵੀ ਜੇ ਹੁਣ ਵੀ ਉੱਧਰ ਹੋਣਗੇ ਵਿਚਾਰੇ, ਕਿਹੜਾ ਜੇ ਉਹਨਾਂ ਨੇ ਸੁਣ ਸਕਣੀ ਸਾਡੀ ਗੱਲ। ਹਾਂ, ਮੇਰੇ ਜਾਂਦੇ ਉਹਨਾਂ ਦੇ ਜਿਹੜੀ ਆਪਣੇ ਕੰਮ ਕਰਨ ਵਾਲੀ, ਉਹਦੇ ਨਾਲ ਮੇਰੀ ਗੱਲ ਹੋਈ, ਉਹਨੇ ਮੈਨੂੰ ਦੱਸਿਆ ਜਾਂਦੀ, ਉਹ ਵੀ ਵਿਚਾਰੀ ਬਹੁਤ ਰੋਈ ਤੇ ਮੈਂ ਵੀ, ਅਸੀਂ ਬਹੁਤ ਰੋਈਆਂ।
ਹੁਣ ਉਰੇ ਪਰਿਵਾਰਕ ਮੈਂਬਰ ਦਾ ਕੋਈ ਰਹਿੰਦਾ ਤੁਹਾਡੇ ਕੋਲ ਉਹਨਾਂ ਦੇ?
ਕੋਈ ਨਹੀਂ ਰਹਿੰਦਾ ਹੈਗਾ, ਮੈਂ ਇਕੱਲੀ ਉੱਥੇ ਰਹਿੰਦੀ ਹਾਂ। ਹਾਂਜੀ, ਹਾਂਜੀ, ਉਹਨਾਂ ਦਾ ਹੀ ਘਰ ਹੈ। ਹਾਂਜੀ, ਉਹਨਾਂ ਦੇ ਘਰ ਹੈ।